ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਜੋ ਕਿਰਦਾਰ ਹੈ, ਉਹਨਾਂ ਦੀ ਖਾਸੀਅਤ ਹੈ ਕਿ ਉਹ ਪਹਿਲਾਂ ਝੂਠੇ ਵਾਅਦੇ ਨਹੀਂ ਕਰਦੇ, ਉਹ ਪਹਿਲਾਂ ਕੰਮ ਕਰਦੇ ਹੈ, ਸੰਗਤ ਦੇ ਵਿੱਚ ਉਹ ਚੀਜ਼ਾਂ ਨੂੰ ਲਿਆ ਕੇ ਰੱਖਦੇ ਹੈ, ਉਸ ਤੋਂ ਬਾਅਦ ਉਹਨਾਂ ਦਾ ਕੰਮ ਬੋਲਦਾ ਹੈ। ਜਿੱਥੇ ਤੱਕ ਅਸੀਂ ਸੋਚਦੇ ਹਾਂ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਕਿਉਂਕਿ ਉਹ ਕੌਮ ਦੇ ਜਰਨੈਲ ਨੇ, ਉਹ ਇੱਕੋ ਇੱਕ ਨੇ, ਉਹਨਾਂ ਦਾ ਮੁਕਾਬਲਾ ਕਿਸੇ ਨਾਲ ਨਹੀਂ ਹੋ ਸਕਦਾ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ। ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਰਾਜੇ ਅਤੇ ਵਜ਼ੀਰਾਂ ਨੂੰ ਭਰੇ ਝੋਲੀਆਂ ਖਾਲੀ ਹੋ, ਭਰੇ ਝੋਲੀਆਂ ਖਾਲੀ ਬਖਸ਼ੇ ਤਾਨ ਤਾਰਿਆਂ ਨੂੰ, ਗੁਰੂ ਦਰ ਤੋਂ ਮਿਲਦਾ ਮਾਨ ਮਾੜਾ ਨੂੰ।
D D S news ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਅੱਜ ਸਿਮਰਨਜੀਤ ਸਿੰਘ ਮਾਨ ਵੱਲੋਂ ਕਾਗਜ਼ ਭਰੇ ਜਾ ਰਹੇ ਨੇ ਤੇ ਮਸਤੂਆਣਾ ਸਾਹਿਬ ਦੇ ਵਿੱਚ ਬੜੀ ਧੂਮ ਦੇ ਨਾਲ ਲੋਕ ਪਹੁੰਚ ਰਹੇ ਨੇ ਤੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਤੇ ਬੀਬੀਆਂ ਦਾ ਜੱਥਾ ਵੀ ਪਹੁੰਚਿਆ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਮਾਨ ਸਾਹਿਬ ਨੇ ਕਾਗਜ਼ ਭਰਨ ਜਾ ਰਹੇ, ਕਿੱਦਾਂ ਦਾ ਉਤਸ਼ਾਹ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਬੁਲੰਦਗੀ ਤੇ ਹੈ ਜਿਹੜਾ ਉਤਸ਼ਾਹ ਸਾਰਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਾਰੇ ਪਾਸੇ ਤੁਹਾਨੂੰ ਸਾਡੇ ਵੀਰ, ਬਜ਼ੁਰਗ, ਬੀਬੀਆਂ, ਮਾਈਆਂ ਸਾਰੇ ਮਿਲ ਰਹੇ ਨੇ। ਸਾਰਿਆਂ ਦੇ ਵਿੱਚ ਪੂਰਾ ਜੋਸ਼ ਭਰਿਆ ਹੋਇਆ। ਸਾਡੀ ਜਿੱਤ ਜਿਹੜੀ ਯਕੀਨੀ ਹੈ।
ਤੇ ਜਿਹੜੀਆਂ ਵੀ- ਅ, ਦੂਜੀਆਂ ਪਾਰਟੀ ਨੇ ਵਾਅਦੇ ਕੀਤੇ ਸੀ, ਕੀ ਤੁਸੀਂ ਉਹਨਾਂ ਨੂੰ ਪੂਰਾ ਕਰਨ ਦੇ ਕਰੋਗੇ?
ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਜੋ ਕਿਰਦਾਰ ਹੈ, ਉਹਨਾਂ ਦੀ ਖਾਸੀਅਤ ਹੈ ਕਿ ਉਹ ਪਹਿਲਾਂ ਝੂਠੇ ਵਾਅਦੇ ਨਹੀਂ ਕਰਦੇ, ਉਹ ਪਹਿਲਾਂ ਕੰਮ ਕਰਦੇ ਹੈ, ਸੰਗਤ ਦੇ ਵਿੱਚ ਉਹ ਚੀਜ਼ਾਂ ਨੂੰ ਲਿਆ ਕੇ ਰੱਖਦੇ ਹੈ, ਉਸ ਤੋਂ ਬਾਅਦ ਉਹਨਾਂ ਦਾ ਕੰਮ ਬੋਲਦਾ ਹੈ, ਉਹ ਸਿਰਫ ਲਾਰੇ ਨਹੀਂ ਲਾਉਂਦੇ।
ਇਸ ਵਾਰ ਕਿਸ ਨਾਲ ਮੁਕਾਬਲਾ ਮੰਨਦੇ ਹੋ?
ਜਿੱਥੇ ਤੱਕ ਅਸੀਂ ਸੋਚਦੇ ਹਾਂ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਕਿਉਂਕਿ ਉਹ ਕੌਮ ਦੇ ਜਰਨੈਲ ਨੇ, ਉਹ ਇੱਕੋ ਇੱਕ ਨੇ, ਉਹਨਾਂ ਦਾ ਮੁਕਾਬਲਾ ਕਿਸੇ ਨਾਲ ਨਹੀਂ ਹੋ ਸਕਦਾ।
ਸਾਡੇ ਯੂਥ ਦੇ ਆਗੂ
ਅਸੀਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਕੋਲ ਹੁਣ ਮੌਕਾ ਹੈ ਕਿ ਅਸੀਂ ਜਿਹੜੀਆਂ ਆਪਣੀਆਂ ਡਿੱਗੀਆਂ ਪੱਗਾਂ ਸਿਰ ਤੇ ਧਰ ਸਕੀਏ, ਸਾਡੇ ਬੱਚਿਆਂ ਨੂੰ ਜਿਹੜੀ ਨੌਜਵਾਨੀ ਨਸ਼ੇ ਤੋਂ ਬਚਾ ਸਕੀਏ, ਆਪਣੀਆਂ ਇੱਜ਼ਤਾਂ ਬਚਾ ਸਕੀਏ। ਸੋ ਉਹਦੇ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਸਾਰਿਆਂ ਨੂੰ ਅੱਗੇ ਹੋ ਕੇ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਵੋਟਸ ਪਾਉਣੀਆਂ ਚਾਹੀਦੀਆਂ ਨੇ।
ਕੀ ਨਾਮ ਹੈ ਜੀ ਆਪਣਾ?
ਸੰਦੀਪ ਕੌਰ।
ਅ, ਅੱਜ ਤੁਸੀਂ ਵੱਡੇ ਜੱਥੇ ਨਾਲ ਪਹੁੰਚੇ ਹੋ, ਅੱਜ ਕਿਵੇਂ ਲੱਗ ਰਿਹਾ ਮਾਨ ਸਾਹਿਬ ਦਾ ਸਪੋਰਟ ਦੇ ਵਿੱਚ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋ ਇਸ ਮੌਕੇ ਤੇ ਜੀ?
ਮੈਂ ਇਹੀ ਵੋਟ ਕਹਿੰਦੀ ਵੀ ਸਭ ਕੀ ਆਪਦੀ ਸਭ ਤੋਂ ਜ਼ਿਆਦਾ ਕੀਮਤੀ ਕੀਮਤੀ ਵੋਟ ਸਿਮਰਨ ਸਿੰਘ ਮਾਨ ਨੂੰ ਪਾਉਣਾ, ਇਹਨਾਂ ਨੂੰ ਜਿਤਾ ਕੇ ਨਸ਼ਿਆਂ ਤੋਂ ਮੁਕਤ ਕਰੀਏ। ਸਭ ਨੇ ਕਿਹਾ ਸੀ ਵੀ ਇੱਕ ਹਜ਼ਾਰ ਰੁਪਏ ਅਸੀਂ ਹਰ ਇੱਕ ਲੜਕੀ ਨੂੰ, ਹਰ ਇੱਕ ਲੇਡੀਜ਼ ਨੂੰ ਪਾਵਾਂਗੇ, ਉਹ ਸਾਨੂੰ ਕਿਸੇ ਨੂੰ ਨਹੀਂ ਪਾਇਆ।
ਆਇਆ ਹੈਗਾ, ਜੋ ਸਿਮਰਨ ਸਿੰਘ ਮਾਨ ਜੀ ਨੇ ਕਹਿੰਦੇ ਨੇ ਵੀ ਅਸੀਂ ਪਾਵਾਂਗੇ ਇੱਕ ਇੱਕ ਹਜ਼ਾਰ ਰੁਪਏ ਹਰ ਇੱਕ ਦੇ ਖਾਤੇ ਵਿੱਚ।
ਬਈ ਅੱਜ ਮਾਨ ਸਾਹਿਬ ਦੇ ਕਾਗਜ਼ ਭਰੇ ਜਾ ਰਹੇ ਨੇ, ਕਿੱਦਾਂ ਲੱਗ ਰਿਹਾ ਮਾਹੌਲ, ਕਿੰਨੀ ਕੁ ਬਾਜੀ ਮਾਰੋਗੇ ਇਸ ਵਾਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੇ ਮਸਤੂਆਣਾ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਸਰਦਾਰ ਸਿਮਰਨਜੀਤ ਸਿੰਘ ਮਾਨ ਕੌਮ ਦੇ ਮਹਾਨ ਯੋਧੇ ਨੇ, ਜਿਹੜੇ ਨਾ ਕਦੇ ਝੁਕੇ ਨੇ, ਨਾ ਕਿਤੇ ਵਿਕੇ ਨੇ, ਨਾ ਹੀ ਉਹਨਾਂ ਨੇ ਕੋਈ ਪਾਰਟੀ ਬਦਲੀ ਹੈ, ਆਪਦੇ ਸਟੈਂਡ ਦੇ ਉੱਤੇ ਜਿਹੜੇ ਪੱਕੇ ਨੇ। ਲੋਕ ਬੜੇ ਅਚਰਜ ਨੇ ਇਸ ਗੱਲ ਵਾਰ ਵੀ ਹੁਣ ਤਾਂ ਨਜ਼ਾਰਾ ਹੀ ਆ ਗਿਆ, ਕਿਉਂਕਿ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉੱਤੇ ਪੂਰੇ ਪੰਜਾਬ ਦੀ ਨਿਗਾਹ ਹੈ ਤੇ ਸੌ ਪਰਸੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਦੇ ਵੱਲ ਨੂੰ ਵੱਧ ਰਹੇ ਨੇ, ਕਿਉਂਕਿ ਇੱਥੇ ਖੈਰੇ ਨੂੰ ਖੜਾ ਕੀਤਾ, ਖੈਰਾ ਦਲ ਬਦਲੂ ਹੈ ਤੇ ਕਦੇ ਕਿਹੜੀ ਪਾਰਟੀ ਚਲਾ ਗਿਆ, ਕਦੇ ਕਿਹੜੀ ਪਾਰਟੀ ਚਲਾ ਗਿਆ। ਇੱਥੇ ਨਾ ਹੀ ਉਹਦਾ ਕੋਈ ਕਾਂਗਰਸੀ ਹਮਾਇਤੀ ਹੈ। ਜੇ ਮਲੇਰਕੋਟਲੇ ਦੇ ਵਿੱਚ ਨਿਗਾਹ ਮਾਰੀਏ ਤਾਂ ਉਹ ਕੈਪਟਨ ਦੀ ਬਾਹਲੀ ਨੇੜੇ ਸੀਗੀ, ਜਿਹੜੀ ਬੀਬੀ ਰਜ਼ੀਆ ਸੁਲਤਾਨਾ ਸੀ, ਉਹਨੇ ਹੱਥ ਖੜੇ ਕੀਤੇ ਹੋਏ ਨੇ ਵੀ ਖੈਰਿਆ ਤੂੰ ਭੱਜ ਜਾ ਇੱਥੋਂ। ਮਲੇਰਕੋਟਲਾ ਸਾਰਾ ਮੁਸਲਮਾਨ ਤਬਕਾ ਜਿੰਨਾ ਵੀ ਹੈਗਾ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਖੜਾ ਹੈ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜੇ ਹਿੰਦੂਆਂ ਦੇ ਉੱਤੇ ਕੋਈ ਵਿਪਤਾ ਪਈ ਆ ਤਾਂ ਵੀ ਉਹ ਅੱਗੇ ਹੋਏ ਨੇ, ਜੇ ਮੁਸਲਮਾਨਾਂ ਦੇ ਉੱਤੇ ਕੋਈ ਵਿਪਤਾ ਪਈ ਆ ਤਾਂ ਵੀ ਉਹ ਅੱਗੇ ਹੋਏ ਨੇ, ਜੇ ਈਸਾਈਆਂ ਦੇ ਉੱਤੇ ਕੋਈ ਵਕਤ ਪਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਈਸਾਈਆਂ ਦੇ ਨਾਲ ਵੀ ਖੜ ਜਾਂਦਾ ਜਾ ਕੇ। ਸਿੱਖਾਂ ਦਾ ਤਾਂ ਸਰਮੋਰ ਲੀਡਰ ਹੈ, ਸਿੱਖਾਂ ਦੀ ਗੱਲ ਹੈ ਜਿਹੜੀ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਬਿਨਾਂ ਹੋਰ ਕੋਈ ਸੰਸਦ ਵਿੱਚ ਨਹੀਂ ਕਰ ਸਕਦਾ, ਨਾ ਹੀ ਕੀਤੀ ਹੈ। ਉੱਥੇ ਆ ਜਿਹੜੇ ਸਾਡੇ ਨਚਾਰ ਜਾਂਦੇ ਨੇ ਇਹਨਾਂ ਦਾ ਕੋਈ ਕੰਮ ਨਹੀਂ, ਜਿਹੜੇ ਭੰਡ ਜਿਹੜੇ ਸੰਸਦ ਵਿੱਚ ਜਾਂਦੇ ਨੇ ਇਹਨਾਂ ਦਾ ਕੋਈ ਕੰਮ ਨਹੀਂ। ਪਹਿਲਾਂ ਲੋਕਾਂ ਨੇ ਕਮਲੇ ਹੋ ਕੇ ਵੋਟਾਂ ਪਾਤੀਆਂ, ਇਸ ਵਾਰ ਬੜੇ ਸਿਆਣੇ ਨੇ। ਅੱਜ ਦਾ ਕਾਫਲੇ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਜੂਗਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਸੌ ਪਰਸੈਂਟ ਜਿੱਤਣਗੇ। ਫਰੀਦਕੋਟ ਤੋਂ ਸਾਡੇ ਸਰਬਜੀਤ ਸਿੰਘ ਜੀ, ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਬੇਟੇ ਨੇ, ਜਿਹੜਾ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਉਹ ਵੀ ਜਿੱਤਣਗੇ, ਜਿੱਤ ਦੇ ਪੂਰੇ ਅਹਿਸਾਸ ਨੇ। ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਤਾਂ ਕੋਈ ਇਹਨਾਂ ਦਾ ਕੋਈ ਹੈ ਹੀ ਨਹੀਂ ਕਿਸੇ ਨਾਲ ਮੁਕਾਬਲਾ, ਉਹ ਵੀ ਜੇ ਅੰਮ੍ਰਿਤਪਾਲ ਸਿੰਘ ਜਿੱਤਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਸੌ ਪਰਸੈਂਟ ਜਿੱਤਦੇ ਆ ਤੇ ਸਰਬਜੀਤ ਸਿੰਘ ਫਰੀਦਕੋਟ ਤੋਂ ਜਿੱਤ ਰਿਹਾ ਸਾਡਾ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਏ ਬੀਬੀ,
ਜਿੱਤੂਗਾ ਵੀ ਜਿੱਤੂਗਾ, ਸਾਹਿਬ ਜਿੱਤੂਗਾ। ਸਿਮਰਨਜੀਤ ਸਿੰਘ ਮਾਨ ਤੇਰੀ ਸੋਚ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਨਾਮ ਹੈ ਜੀ ਆਪਣਾ?
ਨਰਿੰਦਰ ਸਿੰਘ ਜੀ ਕਾਲਾਬੂਲਾ।
ਨਰਿੰਦਰ ਜੀ, ਕਿਵੇਂ ਲੱਗ ਰਿਹਾ ਅੱਜ ਅ, ਇਕੱਠ ਨੂੰ ਦੇਖ ਕੇ ਵੀ ਮਾਨ ਸਾਹਿਬ ਕਿੰਨੀ ਲੀਡ ਮਾਰਨਗੇ?
ਅਸੀਂ ਤਾਂ ਕਹਿੰਦੇ ਆ ਜੀ ਵੱਡੀ ਲੀਡ ਤੇ ਜਿੱਤਾਂਗੇ। ਤੁਸੀਂ ਸੰਗਤਾਂ ਦਾ ਉਤਸ਼ਾਹ ਦੇਖੋ ਕਿਵੇਂ ਨਗਰਾਂ ਦੇ ਵਿੱਚੋਂ ਟਰੈਕਟਰ ਟਰੋਲੀਆਂ ਦੇ ਅੱਜ ਦਾ ਇਕੱਠ ਹੈ, ਕਿਉਂਕਿ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੇਪਰ ਦਾਖਲ ਕਰਨੇ ਨੇ ਸੰਗਰੂਰ ਵਿਖੇ। ਹੁਣ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲਿਆਗਾ। ਸਮੁੱਚੀ ਪਾਰਟੀ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਇੱਥੇ ਸੰਗਤਾਂ ਨੂੰ ਸੰਬੋਧਨ ਕਰਨਗੇ। ਉਸ ਤੋਂ ਬਾਅਦ ਅਸੀਂ ਕਾਫਲੇ ਦੇ ਰੂਪ ਦੇ ਵਿੱਚ ਕਾਗਜ਼ ਦਾਖਲ ਕਰਨੇ ਨੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ। ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ, ਪੁਰਜੋਰ ਅਪੀਲ ਕਰਦੇ ਹਾਂ ਤੁਹਾਡੇ ਜਰੀਏ, ਜਿੱਥੇ ਤੱਕ ਕੌਮ ਦੀ ਗੱਲ ਆ, ਪੂਰੇ ਪੰਜਾਬ ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਆਓ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਿੱਥੇ ਤੱਕ ਤੁਹਾਡਾ ਫਰਜ਼ ਆ, ਕੋਈ ਆਖੇ ਲੱਗਦਾ ਦੋਸਤ ਮਿੱਤਰ, ਉਹਨਾਂ ਨੂੰ ਕਹੀਏ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇਸ ਵਾਰ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜੀਏ। ਇੰਨੀਆਂ ਕੁ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਜਗਤਾਰ ਸਿੰਘ ਖੇੜੀ ਜੀ।
ਸਰ, ਕਿਹਦੇ ਨਾਲ ਕਿਹਦੇ ਨਾਲ ਲੱਗ ਰਿਹਾ ਮੁਕਾਬਲਾ ਇਸ ਵਾਰ?
ਮੁਕਾਬਲਾ ਕਿਸੇ ਨਾਲ ਜੀ, ਮਾਨ ਸਾਹਿਬ ਕਲੀਅਰ ਨੇ, ਜਿੱਤ ਰਹੇ ਨੇਗੇ, ਸਭ ਥੱਲੇ ਰਹਿ ਗਏ। ਉਹ ਤਾਂ ਪਿੰਡਾਂ 'ਚ ਲੋਕ ਵੜਨ ਨਹੀਂ ਦੇ ਰਹੇ ਦੂਜੀਆਂ ਪਾਰਟੀਆਂ ਸਾਰੀਆਂ ਨੂੰ। ਅੱਜ ਦਾ ਇਕੱਠ ਦੇਖੋ ਤੁਸੀਂ ਕਿਵੇਂ ਠਾਠਾ ਮਾਰਦਾ, ਇਸ ਤੋਂ ਕਲੀਅਰ ਹੋ ਰਿਹਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੰਬਰ ਇੱਕ ਤੇ ਨੇ ਅੱਜ।
ਕੀ ਮਾਤਾ ਜੀ, ਕੀ ਨਾਮ ਹੈ ਜੀ?
ਹਰਪਾਲ ਕੌਰ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ।
ਕੀ ਲੱਗਦਾ ਜੀ, ਦੂਜੀਆਂ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ ਜੀ?
ਦੂਜੀਆਂ ਪਾਰਟੀਆਂ ਜ਼ੀਰੋ ਨੇ, ਇਹ ਬੱਬਰ ਸ਼ੇਰ ਆ ਮੈਦਾਨ ਦੇ ਵਿੱਚ। ਇਹਦੇ ਇਹਦੇ ਕੱਦ ਜਿੱਡਾ ਕਿਸੇ ਪਾਰਟੀ ਕੋਲੇ ਬੰਦਾ ਨਹੀਂ ਹੈਗਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਯਕੀਨੀ ਹੈ, ਜਿੱਤ ਕੇ ਜਾਵਾਂ।
ਅ, ਕਿੱਥੋਂ ਆਏ ਹੋ ਜੀ?
ਚੱਠੇ ਸੇਖਵਾ।
ਤੇ ਅੱਜ ਮਾਨ ਸਾਹਿਬ ਦੇ ਕਾਗਜ਼ ਭਰੇ ਜਾ ਰਹੇ ਨੇ, ਕਿੰਨਾ ਤੇ ਉਤਸ਼ਾਹ ਲੱਗ ਰਿਹਾ, ਕੀ ਲੱਗ ਰਿਹਾ ਇਸ ਵਾਰ ਬਾਜੀ ਮਾਰਨਗੇ?
ਉਤਸ਼ਾਹ ਹੈ ਜੀ, ਬੜਾ ਉਤਸ਼ਾਹ ਹੈ, ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ। ਅਸੀਂ ਚੱਠੇ ਸੇਖਵਾ ਤੋਂ ਆਏ ਜੀ, ਘੱਟੋ ਘੱਟ ਸੌ ਸਿੰਘਾਂ ਦਾ ਜਥਾ ਲੈ ਕੇ, ਤੇ ਹੁਣ ਵੀ ਮਾਨ ਸਾਹਿਬ ਦੇ ਨਾਲ ਅਸੀਂ ਸੰਗਰੂਰ ਤੱਕ ਪਹੁੰਚਾਂਗੇ ਤੇ ਪੂਰੀ ਚੜ੍ਹਦੀ ਕਲਾ ਦੇ ਨਾਲ ਅਸੀਂ ਕੰਪੇਨ ਦੇ ਵਿੱਚ ਲੱਗੇ ਹੋਏ ਹਾਂ। ਬਹੁਤ ਵੱਡੀ ਜਿੱਤ ਮਾਨ ਸਾਹਿਬ ਵਾਸਤੇ ਲੈ ਕੇ।
ਕਿਉਂਕਿ ਜਦੋਂ ਆਪਾਂ ਆਪਣੇ ਘਰ ਦਾ ਕੰਮ ਕਰਦੇ
ਹਾਂਜੀ, ਮਾਨ ਸਾਹਿਬ ਵੱਲੋਂ ਕਾਗਜ਼ ਭਰੇ ਜਾ ਰਹੇ ਨੇ, ਕਿੱਦਾਂ ਉਤਸ਼ਾਹ ਲੱਗ ਰਿਹਾ ਜੀ, ਕਿਵੇਂ ਲੱਗ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਾ ਪੂਰਾ ਉਤਸ਼ਾਹ ਹੈ ਸੰਗਤਾਂ ਦਾ ਜੀ,
ਸਾਡਾ ਨਾਮ ਨਹੀਂ ਬੋਲਿਆ, ਸਾਡਾ
ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਜੀ। ਵੱਡੇ ਮਾਰਜਨ ਨਾਲ ਮਾਨ ਸਾਹਿਬ ਨੇ ਇਲੈਕਸ਼ਨ ਜਿੱਤਣੀ ਹੈ। ਸਾਰੇ ਸਾਰੀਆਂ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਨੇ ਸੰਗਰੂਰ ਵਾਸੀਆਂ।
ਸਾਰਿਆਂ ਦਾ ਸਮੂਹਿਕ
ਕਿਹਦੇ ਮੁਕਾਬਲਾ ਲੱਗ ਰਿਹਾ ਇਸ ਵਾਰ ਜੀ?
ਕਿਸੇ ਨਾਲ ਮੁਕਾਬਲਾ ਹੈ ਹੀ ਨਹੀਂ ਜੀ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ।
ਸਹਿਯੋਗ ਕਰਨਾ ਹੈ।
ਕੀ ਲੱਗ ਰਿਹਾ ਇਸ ਵਾਰ ਵੀ ਸਿੱਖ ਕੌਮ ਅ, ਮਾਨ ਸਾਹਿਬ ਨੂੰ ਬਣਾਊਗੀ ਐਮਪੀ ਦੁਬਾਰਾ ਜੀ?
ਬਿਲਕੁਲ ਜੀ, ਤੁਹਾਨੂੰ ਦੱਸਿਆ ਸਾਰੀਆਂ ਪਾਰਟੀਆਂ ਦੀ ਇੱਥੋਂ ਜ਼ਮਾਨਤ ਜ਼ਬਤ ਹੋਣੀ ਹੈ, ਸਾਰੀ ਵੋਟ ਮਾਨ ਸਾਹਿਬ ਨੂੰ ਹੀ ਪੈਣੀ ਹੈ ਜੀ।
ਕੁਝ ਉਮੀਦਵਾਰ ਵੋਟਾਂ ਖਾਤਰ ਹੁਣ ਪਹੁੰਚੇ ਨੇ, ਉਹਨਾਂ ਵਾਸਤੇ ਕੀ ਲੱਗ ਰਿਹਾ ਵੀ ਉਹ ਹੁਣ ਜਾਣਗੇ ਵੋਟਾਂ ਵਾਸਤੇ ਰਹਿਣਗੇ ਉਰੇ ਜੀ?
ਜਾਣ ਜਾਣ ਜੋਗੇ ਹੈ ਹੀ ਨਹੀਂ ਜੀ, ਲੋਕਾਂ ਨੇ ਪਿੰਡਾਂ 'ਚ ਵੜਨ ਹੀ ਨਹੀਂ ਦੇਣਾ ਉਹਨਾਂ ਨੂੰ।
ਪਾਣੀ ਵਾਲੀ ਟੈਂਕੀ ਬਰਿਆੜ ਵਾਲੀ ਖੜੀ ਹੈ,
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਕੋਲੇ ਆ ਜਾਵੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਲੋਕਾਂ ਨੂੰ ਇਹੀ ਮੈਸੇਜ ਹੈ ਜੀ, ਜਿਹੜੇ ਵੀ ਹੁਣ ਭੁੱਲੇ ਭਟਕੇ ਹਲੇ ਬੈਠੇ ਨੇ ਘਰਾਂ 'ਚ, ਵੀ ਉਹ ਵੀ ਉੱਠ ਕੇ ਤੁਰ ਪਓ ਸਰਦਾਰ ਮਾਨ ਦੇ ਕਾਫਲੇ 'ਚ, ਤੇ ਆਪਾਂ ਮਾਨ ਸਾਹਿਬ ਨੂੰ ਤੇ ਪੰਜਾਬ ਸਾਰੇ ਪੰਜਾਬ ਵਾਸੀਆਂ ਨੂੰ ਵੀ ਇਹੀ ਅਪੀਲ ਹੈ ਕਿ ਤੇਰਾਂ ਦੇ ਤੇਰਾਂ ਐਮਪੀ ਅਸੀਂ ਖਾਲ ਪੰਜ ਪਾਰਲੀਮੈਂਟ ਦੇ ਵਿੱਚ ਭੇਜੀਏ ਜੀ।
ਇੱਕ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਖੜਾ ਕੀਤਾ ਜੀ ਅੰਮ੍ਰਿਤਪਾਲ ਦੇ ਖਿਲਾਫ, ਉਹ ਕਿਵੇਂ ਲੱਗ ਰਿਹਾ ਜੀ?
ਅੰਮ੍ਰਿਤਪਾਲ ਦੇ ਖਿਲਾਫ ਜੀ।
ਹਾਂ ਬਿਲਕੁਲ, ਉਹਨਾਂ ਦਾ ਤਾਂ ਕੰਮ ਹੀ ਇਹੀ ਹੈ ਜੀ, ਉਹ ਦਿੱਲੀ ਤੋਂ ਚੱਲਦੇ ਨੇ ਜੀ। ਬਾਕੀ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੇ ਨੇ, ਦਿੱਲੀ ਦਾ ਸਾਰਾ ਇੱਥੇ ਵੀ ਉਹਨਾਂ ਨੇ ਲਿਆ ਕੇ ਖਹਿਰਾ ਖੜਾਤਾ, ਕਿਤੇ ਹੋਰ ਖੜਾ, ਸਾਰੀਆਂ ਜੇ ਸੀਟਾਂ ਦੇ ਉਹ ਇੱਦਾਂ ਹੀ ਕਰਦੇ ਨੇ। ਸਾਰੇ ਸਮਝੌਤੇ ਨੇ ਜੀ, ਬੀਜੇਪੀ, ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ, ਸਾਰੇ ਇੱਕ ਨੇ, ਕੋਈ ਦੋ ਪਾਰਟੀਆਂ ਨਹੀਂ ਹੈਗੀਆਂ, ਸਾਰੇ ਇੱਕ ਨੇ। ਪੰਜਾਬ ਦੇ ਪੱਖੀ ਕੈਂਡੀਡੇਟ ਉਮੀਦਵਾਰ ਨੇ, ਜਿਵੇਂ ਮਾਨ ਸਾਹਿਬ ਦੇ ਸਾਰੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੋ ਗਏ, ਇਹਨਾਂ ਨੂੰ ਸਾਰਿਆਂ ਨੂੰ ਹਰਾਉਣ ਲਈ ਉਹ ਇੱਕ ਰਲੇ ਹੋਏ ਨੇ।
ਸਰ, ਅੱਜ ਮਾਨ ਸਾਹਿਬ ਵੱਲੋਂ ਕਾਗਜ਼ ਭਰੇ ਜਾ ਰਹੇ ਨੇ, ਕਿੰਨਾ ਉਤਸ਼ਾਹ ਲੱਗ ਰਿਹਾ ਜੋ ਆ ਰਿਹਾ ਨੌਜਵਾਨਾਂ 'ਚ?
ਅੱਜ ਜੀ ਪਹਿਲਾਂ ਤਾਂ ਅਸੀਂ ਗੁਰੂ ਸਾਹਿਬ ਦੀ ਫਤਿਹ ਬੁਲਾਉਣੇ ਚਾਹੁੰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੰਗਰੂਰ, ਬਰਨਾਲਾ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚੋਂ ਇੱਥੇ ਨੌਜਵਾਨ ਸੰਗਤ, ਬੱਚੇ, ਬਜ਼ੁਰਗਾਂ ਦਾ ਜੋ ਇੱਥੇ ਉਤਸ਼ਾਹ, ਇਹਦੇ ਵਿੱਚ ਅੱਜ ਕਲੀਅਰ ਹੋ ਰਿਹਾ ਕਿ ਸੰਗਰੂਰ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਲੱਖਾਂ ਦੀ ਲੀਡ ਨਾਲ ਇੱਥੋਂ ਜਿੱਤ ਰਹੇ ਨੇ। ਤੇ ਹੁਣ ਸਿੱਖ ਕੌਮ ਨੇ ਸੋਚ ਲਿਆ ਕਿ ਸਾਨੂੰ ਸਿੱਖਾਂ ਦਾ ਆਪਣਾ ਹੀ ਲੀਡਰ ਚਾਹੀਦਾ ਜੋ ਪਾਰਲੀਮੈਂਟ ਵਿੱਚ ਸਿੱਖਾਂ ਦੀ ਗੱਲ ਕਰ ਸਕੇ।
ਕਿਸ ਨਾਲ ਮੁਕਾਬਲਾ ਮੰਨਦੇ ਹੋ ਇਸ ਵਾਰ ਜੀ?
ਮਾਨ ਸਾਹਿਬ ਦਾ ਮੁਕਾਬਲਾ ਦਿੱਲੀ ਨਾਲ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਸੂਬੇਦਾਰ ਜਸਵੰਤ ਹੈ ਜੀ।
ਤੇ ਅੱਜ ਸਿਮਰਨਜੀਤ ਸਿੰਘ ਮਾਨ ਜੀ ਕਾਗਜ਼ ਭਰ ਰਹੇ ਨੇ, ਕਿੱਦਾਂ ਦਾ ਉਤਸ਼ਾਹ ਲੱਗ ਰਿਹਾ, ਕੀ ਲੱਗ ਰਿਹਾ ਵੀ?
ਕੀ ਕਿਹਾ ਜੀ ਦੁਬਾਰਾ ਕਹੋ?
ਮੈਂ ਕਿਹਾ ਕੀ ਲੱਗ ਰਿਹਾ ਜੀ ਅੱਜ ਮਾਨ ਸਾਹਿਬ ਕਾਗਜ਼ ਭਰ ਰਹੇ ਨੇ, ਕਿਵੇਂ ਲੱਗ ਜਿੱਤਣ ਦੀ?
ਮਾਨ ਸਾਹਿਬ ਦੀ ਜਿੱਤ ਯਕੀਨੀ ਹੈ ਜੀ, ਇੱਥੋਂ ਇਹ ਜਿੱਤੇ ਹੋਏ ਨੇ, ਇਹਨਾਂ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ ਮਾਨ ਸਾਹਿਬ ਦਾ।
ਤੇ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮੈਸੇਜ, ਮੈਂ ਆਲ ਇੰਡੀਆ ਦਾ ਟੈਕਸੀ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ। ਆਲ ਇੰਡੀਆ ਦੇ ਸਾਡੇ ਅਸੀਂ ਡਰਾਈਵਰਾਂ ਵੱਲੋਂ ਫੁੱਲ ਸਮਰਥਨ ਦਿੱਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਿ ਉਹ ਜਿੱਤ ਕੇ ਬੜੀ ਲੀਡ ਲੈ ਕੇ ਇੱਥੋਂ ਜਿੱਤ ਕੇ ਸੰਗਰੂਰ ਦੇ ਲੋਕਾਂ ਦੀ ਸੇਵਾ ਕਰਨ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਤਰਨਜੀਤ ਜੀ।
ਅੱਜ ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਆਏ ਹਾਂ ਧੂਰੀ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੋਗੇ ਜੀ ਮਾਨ ਸਾਹਿਬ ਨੂੰ ਕਿੰਨੀ ਕੁ ਵੋਟ ਜਿਤਾਓਗੇ ਜਾਂ ਕਿਵੇਂ ਲੱਗ ਰਿਹਾ?
ਮਾਨ ਸਾਹਿਬ ਦੀ ਜਿੱਤ ਤਾਂ ਯਕੀਨੀ ਹੈ ਜੀ, ਕੋਈ ਕਹਿਣ ਦੀ ਲੋੜ ਹੀ ਨਹੀਂ। ਪਹਿਲਾਂ ਵੀ ਆਪਣੇ ਜਾਣੇ ਪਛਾਣੇ ਨਿਧੜਕ ਆਗੂ ਨੇ ਜੀ, ਬੇਦਾਗ ਇਮਾਨਦਾਰ, ਇੱਕੋ ਇੱਕ ਆਵਾਜ਼ ਸਿਮਰਨਜੀਤ ਸਿੰਘ ਮਾਨ ਆਪਣੇ ਲੋਕਾਂ ਦੀ, ਆਪਣੇ ਸਾਰੇ ਵੀਰਾਂ ਦੀ, ਡਰਾਈਵਰਾਂ ਦੀ, ਸਾਰੇ ਕਿਸਾਨ ਵੀਰਾਂ ਦੀ ਉਠਾਉਂਦੇ ਨੇ ਜੀ।
ਅੱਜ ਹੀ ਦੇਖੋ ਜਿਹੜੇ ਸਾਰੇ ਲੋਕ ਨੇ ਆਪਣੇ ਪੰਜਾਬ ਦੇ, ਖਾਸ ਕਰਕੇ ਲੋਕ ਸਭਾ ਹਲਕਾ ਸੰਗਰੂਰ ਤੋਂ ਆਪੋ ਆਪਣੇ ਵਹੀਕਲਾਂ ਰਾਹੀਂ, ਆਪੋ ਆਪਣੇ ਸਾਧਨਾਂ ਰਾਹੀਂ ਇੱਥੇ ਪਹੁੰਚੇ ਨੇ। ਨਹੀਂ ਤਾਂ ਵਿਰੋਧੀ ਦੂਸਰੀਆਂ ਪਾਰਟੀਆਂ ਨੇ ਆਪਣੀਆਂ ਬੱਸਾਂ ਦੇ ਕੇ ਭੇਜਦੇ ਨੇ, ਗੱਡੀਆਂ ਦੇ ਕੇ, ਉਹ ਵੀ ਖਾਲੀ ਆਉਂਦੀਆਂ ਨੇ। ਪਰ ਅੱਜ ਸਾਡੇ ਕੋਲ ਇੰਨਾ ਉਤਸ਼ਾਹ ਹੈ ਕਿ ਨੌਜਵਾਨੀ ਸਾਰੀ, ਮਾਤਾਵਾਂ, ਭੈਣਾਂ, ਬੀਬੀਆਂ, ਬੱਚੇ ਆਪੋ ਆਪਣੇ ਸਾਧਨਾਂ ਰਾਹੀਂ ਸਰਦਾਰ ਮਾਨ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਲਈ ਪਹੁੰਚੇ ਨੇਗੇ।
ਇੱਕ ਸ਼੍ਰੋਮਣੀ ਅਕਾਲੀ ਦਲ ਨੇ ਵੀ ਖਡੂਰ ਸਾਹਿਬ ਤੋਂ ਉਮੀਦਵਾਰ ਖੜਾ ਕੀਤਾ, ਕਿਵੇਂ ਲੱਗ ਰਿਹਾ ਵੀ ਕੀ ਸਮਰਥਨ ਦੇਣਾ ਚਾਹੀਦਾ ਕਿ ਕਿਵੇਂ ਲੱਗ ਰਿਹਾ ਜੀ ਉਹਦਾ? ਜੇ ਮਾਨ
ਉਹ ਸ਼੍ਰੋਮਣੀ ਅਕਾਲੀ ਦਲ ਨਹੀਂ ਹੈਗਾ ਜੀ, ਉਹ ਉਹ ਅਬਦਾਲੀ ਦਲ ਹੈਗਾ, ਉਹ ਬਾਦਲ ਦਲ ਕਹਿ ਲਓ ਉਹਨਾਂ ਨੂੰ ਤੁਸੀਂ। ਅਕਾਲੀ ਦਲ ਸਿਰਫ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਆ ਜਾ, ਆ ਜਾ।
ਇਹਨੂੰ ਲੋਕਾਂ ਨੇ ਵੀ, ਪੰਥ ਨੇ ਵੀ, ਪੂਰੇ ਵਿਦੇਸ਼ਾਂ ਨੇ ਵੀ ਇਹਨੇ ਮੰਨਿਆ ਕਿ ਇਹ ਅਸਲੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈਗਾ।